ਦੇਸ਼ ਦੇ ਵਿੱਚ ਜਿਹਨੂੰ ਨਰਿੰਦਰ ਮੋਦੀ ਨੇ ਜੇਲ੍ਹ 'ਚ ਬੰਦ ਕੀਤਾ ਔਰ ਜਿਹੜਾ ਜੇਲ੍ਹ 'ਚੋਂ ਜ਼ਮਾਨਤ ਤੇ ਜਦੋਂ ਬਾਹਰ ਆਏ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਜੇਲ੍ਹ 'ਚੋਂ ਬਾਹਰ ਕਦਮ ਰੱਖਦਿਆਂ ਹੀ ਪਹਿਲਾ ਨਾਅਰਾ ਇਹ ਮਾਰਿਆ ਕਿ ਦੇਸ਼ ਦੇ ਲੋਕਤੰਤਰ ਨੂੰ, ਸੰਵਿਧਾਨ ਨੂੰ ਬਚਾਉਣ ਲਈ ਮੈਨੂੰ ਕੋਈ ਵੀ ਕੁਰਬਾਨੀ ਕਰਨੀ ਪਏ, ਕੇਜਰੀਵਾਲ ਜੀ ਕਹਿੰਦੇ, ਮੈਂ ਤਿਆਰ ਹਾਂ। ਦੱਸੋ ਹੋਰ ਕਿਹੜੇ ਲੀਡਰ ਨੇ ਇਦਾਂ ਦਾ ਹਾਅ ਦਾ ਨਾਅਰਾ ਮਾਰਿਆ? ਨਰਿੰਦਰ ਮੋਦੀ ਜੇ ਕਿਸੇ ਕੋਲੋਂ ਘਬਰਾਉਂਦਾ ਤਾਂ ਉਹ ਸਿਰਫ ਅਰਵਿੰਦ ਕੇਜਰੀਵਾਲ। ਬਾਕੀ ਤਾਂ ਨਰਿੰਦਰ ਮੋਦੀ ਨੇ ਕਈ ਡਰਾ ਡਰੂ ਲਏ ਆ, ਕਈ ਆਪਣੇ ਮੁਤਾਬਕ ਚਲਾ ਚਲੂ ਲਏ ਆ ਦੇਸ਼ 'ਚ। ਪਰ ਇਹ ਜਿਹੜੀ ਆਮ ਲੋਕਾਂ ਦੀ ਇੱਕ ਲਹਿਰ ਆ ਆਮ ਆਦਮੀ ਪਾਰਟੀ ਦੀ, ਇਹ ਦੇਸ਼ ਦੇ ਲੋਕਤੰਤਰ ਨੂੰ, ਭਾਈਚਾਰਕ ਸਾਂਝ ਨੂੰ ਬਚਾਉਣ ਵਾਸਤੇ ਲੱਗੀ ਹੋਈ। ਮੈਂ ਆਮ ਆਦਮੀ ਪਾਰਟੀ 'ਚ 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਸਾਹਿਬ ਦੇ ਜਨਮ ਦਿਨ ਵਾਲੇ ਦਿਨ ਸ਼ਾਮਲ ਹੋਇਆ। ਸ਼ਾਮਲ ਹੋਣ ਦਾ ਇੱਕੋ ਹੀ ਮਕਸਦ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਜੋ ਵੀ ਅਸੀਂ ਯੋਗਦਾਨ ਪਾ ਸਕਦੇ ਹਾਂ, ਉਹ ਪਾਈਏ। ਤੇ ਭਰਾਵੋ, ਅਕਾਲੀ ਦਲ, ਜਿਸ 'ਚ ਮੈਂ 16 ਸਾਲ ਕੰਮ ਕੀਤਾ, ਅਕਾਲੀ ਦਲ ਸੰਵਿਧਾਨ ਦੇ ਹੱਕ ਵਿੱਚ ਨਾਅਰਾ ਨਹੀਂ ਮਾਰ ਰਿਹਾ ਸੀ, ਸੰਵਿਧਾਨ ਦੇ ਹੱਕ ਵਿੱਚ ਨਹੀਂ ਬੋਲ ਰਿਹਾ ਸੀ। ਮੇਰੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਅਕਾਲੀ ਦਲ ਨੇ ਸੰਵਿਧਾਨ ਨੂੰ ਬਚਾਉਣ ਲਈ ਕੋਈ ਬਿਆਨ ਤੱਕ ਨਹੀਂ ਦਿੱਤਾ। ਇਸ ਕਰਕੇ ਮੈਂ ਆਪਣੇ ਆਪ ਨੂੰ ਜ਼ਿੰਦਗੀ ਵਿੱਚ ਦੋਸ਼ੀ ਨਹੀਂ ਬਣਾਉਣਾ ਚਾਹੁੰਦਾ ਸੀ। ਮੈਨੂੰ ਫੈਸਲਾ ਲੈਣਾ ਹੀ ਪੈਣਾ ਸੀ, ਜਾਂ ਤਾਂ ਮੈਂ ਘਰ ਬਹਿੰਦਾ ਤੇ ਜਾਂ ਫਿਰ ਜਿਹੜੀ ਜਥੇਬੰਦੀ, ਜਿਹੜੀ ਪਾਰਟੀ, ਜਿਹੜਾ ਨੇਤਾ ਸੰਵਿਧਾਨ ਦੀ ਖਾਤਰ ਲੜ ਰਿਹਾ, ਜਾਂ ਫਿਰ ਉਹਦਾ ਸਾਥ ਦਿੰਦਾ। ਮੈਂ ਇਹ ਫੈਸਲਾ ਲਿਆ ਕਿ ਅਸੀਂ ਜੇ ਬੋਲਣ ਜੋਗੇ ਹੋਏ ਹਾਂ, ਜੇ ਐਮ.ਐਲ.ਏ. ਬਣੇ ਦੋ ਵਾਰੀ, ਜੇ ਅਸੀਂ ਪੜ੍ਹ ਲਿਖ ਸਕੇ ਹਾਂ, ਉਹ ਡਾਕਟਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਕਰਕੇ ਹੋ ਸਕੇ। ਸੋ ਜੋ ਕੁਝ ਵੀ ਸਾਨੂੰ ਪ੍ਰਾਪਤ ਹੋਇਆ, ਤੇ ਜੇ ਅਸੀਂ ਲੈ ਲਿਆ ਬਾਬਾ ਸਾਹਿਬ ਤੋਂ ਸਭ ਕੁਝ, ਤੇ ਅੱਜ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾਉਣ ਲਈ ਅੱਜ ਚੁੱਪ ਕਰ ਜਾਈਏ ਤੇ ਵਿਰੋਧੀ ਸ਼ਕਤੀ 'ਚ ਬੈਠੇ ਰਹੀਏ, ਫਿਰ ਸਾਡੇ ਜ਼ਿੰਦਗੀ ਜੀਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਮੈਂ 14 ਅਪ੍ਰੈਲ ਨੂੰ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਜਿੱਦਣ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਵਿੱਚ ਬੰਦ ਸੀ ਤੇ ਲੋਕੀ ਕਹਿੰਦੇ ਸੀ ਨਰਿੰਦਰ ਮੋਦੀ ਨੇ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ, ਹੁਣ ਇਹ ਪਾਰਟੀ ਖਤਮ ਹੋ ਜਾਣੀ। ਤੁਹਾਨੂੰ ਯਾਦ ਹੈ? ਤੇ ਮੈਂ ਉਦੋਂ ਫੈਸਲਾ ਲਿਆ ਕਿ ਪਾਰਟੀ ਨਹੀਂ ਖਤਮ ਹੋਣ ਦੇਣੀ, ਅਰਵਿੰਦ ਕੇਜਰੀਵਾਲ ਦਾ ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ। ਤੇ ਮੈਂ ਆਇਆ, ਇਹਨਾਂ ਨੇ ਮੈਨੂੰ ਚੋਣ ਲੜਾਈ ਆ, ਤੁਸੀਂ ਮੈਨੂੰ ਵੋਟਾਂ ਪਾਓ, ਮੈਂ ਸੰਵਿਧਾਨ ਦੀ ਰਾਖੀ ਲਈ ਜੋ ਵੀ ਕੁਰਬਾਨੀ ਹੋਈ ਉਹ ਦਿੱਲੀ ਜਾ ਕੇ ਦੇਣ ਨੂੰ ਤਿਆਰ ਆ। ਆਪਾਂ ਸੰਵਿਧਾਨ ਨਹੀਂ ਬਦਲਣ ਦੇਣਾ।
ਜੈ ਭੀਮ!
ਜੈ ਭਾਰਤ। ਕਿਉਂਕਿ ਇਹ ਸੰਵਿਧਾਨ ਕਰਕੇ ਸਾਨੂੰ ਸਭ ਕੁਝ ਜ਼ਿੰਦਗੀ ਦੇ ਹੱਕ ਹਕੂਕ ਮਿਲੇ। ਸੋ ਮੈਂ ਇਹ ਵੀ ਬੇਨਤੀ ਕਰਦਾ ਕਿ ਕਾਂਗਰਸ ਸੰਵਿਧਾਨ ਨੂੰ ਕਮਜ਼ੋਰ ਕਰਨ ਵਾਲੀ ਹੈ। ਕਾਂਗਰਸ ਸੰਵਿਧਾਨ ਦੇ ਵਿੱਚ ਕਈ ਤਰ੍ਹਾਂ ਦੀਆਂ ਅਮੈਂਡਮੈਂਟਸ, ਕਈ ਤਰ੍ਹਾਂ ਦੀਆਂ ਬਦਲਾਅ ਕਰਨ ਵਾਲੀ ਹੈ। ਤੇ ਜਿਹੜਾ ਬੰਦਾ ਉਹਨਾਂ ਨੇ ਇੱਥੋਂ ਖੜਾ ਕੀਤਾ, ਚਰਨਜੀਤ ਚੰਨੀ, ਪਹਿਲਾਂ ਤਾਂ ਇਹ ਪੁੱਛੋ ਵੀ ਜਲੰਧਰ ਚੋਂ 16,40,000 ਚੋਂ ਕਾਂਗਰਸ ਨੂੰ ਬੰਦਾ ਕੋਈ ਪਸੰਦ ਕਿਉਂ ਨਹੀਂ ਆਇਆ? ਉਹਨਾਂ ਨੂੰ ਰੋਪੜ ਤੋਂ ਅੱਗਿਓਂ ਖਰੜ ਤੋਂ ਬੰਦਾ ਕਿਉਂ ਲਿਆਉਣਾ ਪਿਆ? ਔਰ ਉਹ ਵੀ ਉਹ ਜਿਹਨੇ ਸ਼ਡਿਊਲਡ ਕਾਸਟ ਵਿਦਿਆਰਥੀਆਂ ਦੇ ਫੀਸਾਂ ਦੇ ਪੈਸੇ ਖਾਧੇ ਆ ਔਰ ਉਹਨੇ ਉਸ ਵੇਲੇ ਦੇ ਦਾਗੀ ਮੰਤਰੀ ਨੂੰ ਕਲੀਨ ਚਿੱਟ ਦਿੱਤੀ ਸੀ। ਇਹ ਸਾਰੀਆਂ ਗੱਲਾਂ ਰਿਕਾਰਡ 'ਚ ਆ। ਉਹ ਜਿਹਨੇ ਵੱਡੀਆਂ ਵੱਡੀਆਂ ਬਲੈਕ ਲਿਸਟਡ ਯੂਨੀਵਰਸਿਟੀਆਂ ਨੂੰ 100 ਕਰੋੜ ਰੁਪਈਆ ਚੰਨੀ ਨੇ ਮਾਫ ਕੀਤਾ ਸੀ। ਚੰਨੀ ਨੇ ਕਿਸੇ ਕਿਸੇ ਨੂੰ ਕੋਆਪਰੇਟਿਵ ਸੁਸਾਇਟੀ ਦਾ ਕਰਜ਼ਾ ਮਾਫ ਨਹੀਂ ਕੀਤਾ, ਕਿਸੇ ਨੂੰ ਬੈਂਕ ਦਾ ਕਰਜ਼ਾ ਮਾਫ ਨਹੀਂ ਕੀਤਾ, ਕਿਸੇ ਨੂੰ ਪ੍ਰਾਈਵੇਟ ਬੈਂਕ ਦਾ ਕਰਜ਼ਾ ਮਾਫ ਨਹੀਂ ਕੀਤਾ। ਇੱਥੇ ਤੱਕ ਕਿ ਜਿਹੜੇ ਵਿਦਿਆਰਥੀ ਵਿਚਾਰੇ ਕਰਜ਼ੇ ਲੈ ਲੈ ਕੇ ਵਿਦੇਸ਼ਾਂ ਨੂੰ ਗਏ ਆ ਪੜ੍ਹਨ ਵਾਸਤੇ, ਉਹਨਾਂ ਦਾ ਕਰਜ਼ਾ ਵੀ ਮਾਫ ਨਹੀਂ ਕੀਤਾ। ਲੇਕਿਨ ਉਹਨੇ ਵੱਡੀਆਂ ਵੱਡੀਆਂ ਚੋਰ, ਬਲੈਕ ਲਿਸਟਡ, ਜਿਨ੍ਹਾਂ ਨੇ ਪੈਸੇ ਖਾਧੇ ਗਰੀਬ ਸ਼ਡਿਊਲ ਕਾਸਟ ਵਿਦਿਆਰਥੀਆਂ ਦੇ, ਉਹਨਾਂ ਨੂੰ 100 ਕਰੋੜ ਮਾਫ ਕੀਤਾ। ਇਹਦੇ ਵਾਸਤੇ ਚੰਨੀ ਦੋਸ਼ੀ ਹੈ। ਸੋ ਇਸ ਕਰਕੇ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਆਪਾਂ ਨੂੰ ਲੋਕਲ ਜਿਹੜਾ ਇੱਥੇ ਜਿਹਨੂੰ ਆਪਾਂ ਮਿਲ ਸਕਦੇ ਹਾਂ, ਉਹਨੂੰ ਵੋਟਾਂ ਪਾਉਣੀਆਂ ਚਾਹੀਦੀਆਂ। ਤੇ ਐਵੇਂ ਆ ਗੁਰਦਾਸਪੁਰ ਪਿਛਲੀ ਵਾਰੀ ਹੋ ਗਿਆ ਸੀ, ਐਵੇਂ ਹੀ ਜਜ਼ਬਾਤਾਂ 'ਚ ਆ ਕੇ ਲੋਕਾਂ ਨੇ ਗੁਰਦਾਸਪੁਰ ਤੋਂ ਵੋਟਾਂ ਪਾਤੀਆਂ ਉਹਨੂੰ, ਸੰਨੀ ਦਿਓਲ ਨੂੰ। ਉਹ ਐਸਾ ਉਡਾਰੀ ਮਾਰ ਕੇ ਗਿਆ ਗੁਰਦਾਸਪੁਰੋਂ, ਉਹ ਮੁੜ ਵਤਨ ਨਹੀਂ ਆਇਆ, ਮੁੜ ਕੇ ਉਹਨੇ ਗੁਰਦਾਸਪੁਰ 'ਚ ਪੈਰ ਨਹੀਂ ਰੱਖਿਆ। ਤੇ ਚੰਨੀ ਨੇ ਵੀ ਇੱਦਾਂ ਹੀ ਕਰਨਾ ਭਰਾਵੋ, ਕਿਤੇ ਗਲਤੀ ਨਾ ਕਰ ਜਿਓ।
ਕਿਹਨੂੰ ਫੜਾਂਗੇ ਆਪਾਂ ਮੁੜ ਕੇ? ਆਪਾਂ ਕੰਮ ਕਰਾਉਣੇ ਆ ਪੰਜਾਬ ਸਰਕਾਰ ਤੋਂ। ਆਪਾਂ ਸੀਵਰੇਜ, ਆਪਾਂ ਸਕੂਲ, ਕਾਲਜ, ਹਸਪਤਾਲ, ਨੌਕਰੀਆਂ। ਔਰ ਮੇਰਾ ਐਲਾਨ ਆ, ਮੇਰਾ ਵਾਅਦਾ ਆ, ਤੁਸੀਂ ਜਿਤਾਓ, ਅਸੀਂ 1 ਲੱਖ ਨੌਜਵਾਨਾਂ ਨੂੰ ਰੁਜ਼ਗਾਰ ਲੈ ਕੇ ਦੇਣਾ ਹੈ। ਜੇ ਤੁਸੀਂ ਮੈਨੂੰ ਜਿਤਾਉਂਦੇ ਹੋ, 1 ਲੱਖ ਨੌਜਵਾਨਾਂ ਨੂੰ ਰੁਜ਼ਗਾਰ ਲੈ ਕੇ ਦੇਵਾਂਗੇ। ਔਰ 5000 ਬੇਘਰੇ ਲੋਕ ਆ ਜਿਹੜੇ, ਉਹਨਾਂ ਨੂੰ ਅਸੀਂ ਘਰ ਬਣਾ ਕੇ ਦੇਵਾਂਗੇ। ਆਈਟੀਆਈ ਬਣਾਵਾਂਗੇ, ਪੋਲੀਟੈਕਨੀਕਲ ਬਣਾਵਾਂਗੇ, ਤਾਂ ਕਿ ਨੌਜਵਾਨਾਂ ਨੂੰ ਪੈਰਾਂ ਤੇ ਖੜੇ ਕਰ ਸਕੀਏ। ਨਵੇਂ ਜਿਮ, ਨਵੇਂ ਸਟੇਡੀਅਮ, ਨਵੀਆਂ ਗਰਾਊਂਡਾਂ ਬੱਚਿਆਂ ਨੂੰ ਬਣਾ ਕੇ ਦਿਆਂਗੇ, ਖੇਡਾਂ ਦਾ ਸਮਾਨ ਦਿਆਂਗੇ, ਤਾਂ ਕਿ ਸਾਡੇ ਬੱਚੇ ਤੰਦਰੁਸਤ ਹੋ ਸਕਣ। ਇੰਨੀ ਬੇਨਤੀ ਕਰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਝਾੜੂ ਦੇ ਨਿਸ਼ਾਨ ਤੇ ਵੋਟ ਪਾ ਕੇ ਸੇਵਾ ਦਾ ਮੌਕਾ ਦਿਓ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।